ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ Neetu shatran wala। ਬਹੁਤ ਦੁੱਖ ਦੀ ਗੱਲ ਹੈ, ਰਾਜਪੁਰੇ ਵਿੱਚ ਇੱਕ ਮੁੰਡੇ ਨੇ ਵੱਡੇ ਵੱਡੇ ਲੀਡਰਾਂ ਦੀਆਂ ਤੂਤੀਆਂ ਵਜਾ ਕੇ ਰੱਖ ਦਿੱਤੀਆਂ। ਹੁਣ ਉਹ ਲੀਡਰ ਲਾਉਂਦੇ ਆ ਕਿ ਅਸੀਂ ਪੈਸੇ ਲੈ ਕੇ ਨੰਨੇ ਨੂੰ ਟਿਕਟ ਵਾਪਸ ਦੇ ਲੈ ਲਈ ਹੈ ਜਾਂ ਇਦਾਂ ਇਦਾਂ ਦਾ ਕੋਈ ਕੰਮ ਨਹੀਂ ਹੋਇਆ। ਨੰਨਾ ਇੱਕ ਇਮਾਨਦਾਰ ਔਰ ਗਰੀਬ ਔਰ ਸ਼ਰੀਫ ਬੰਦਾ ਵਾ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ਾਂ ਬਹੁਤ ਜ਼ਿਆਦਾ ਲੀਡਰ ਕਰ ਰਹੇ, ਕਿਉਂਕਿ ਸਾਰੇ ਲੀਡਰ ਹਾਰੇ ਪਏ ਉੱਥੋਂ ਔਰ ਨੰਨੇ ਦੀ ਸੀਟ ਨਿਕਲੀ ਪਈ ਆ। ਲੋਕਾਂ ਨੂੰ ਬੜਾ ਵਿਸ਼ਵਾਸ ਹੈ ਨੰਨੇ ਤੇ ਵੀ ਇਹ ਕੰਮ ਕਰਕੇ ਦਿਖਾਵੇਗਾ। ਹੁਣ ਲੀਡਰਾਂ ਨੇ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਸਾਡੇ ਤੇ ਲਾਉਣੇ ਆ ਤੇ ਉਹਨਾਂ ਨੂੰ ਮਾਤਾ ਚਿੰਤਪੁਰਨੀ ਦੀ ਸਹੁੰ, ਜਿਹੜਾ ਇਲਜ਼ਾਮ ਲਾਉਂਦਾ ਵਾ ਤੇ ਸਾਨੂੰ ਵੀ ਸਹੁੰ ਆ ਕਿ ਜੇ ਅਸੀਂ ਉਹਨਾਂ ਲੀਡਰਾਂ ਦੇ ਅ, ਗੱਲਬਾਤ ਸੁਣਦੇ ਆ ਤੇ ਤੇ ਤੁਸੀਂ ਪਲੀਜ਼ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਹੈ ਵੀ ਨੰਨੇ ਨੂੰ ਵੋਟ ਪਾ ਕੇ ਇਸ ਵਾਰ ਰਾਜਪੁਰੇ ਦੀ ਸੀਟ ਨੰਨੇ ਨੂੰ ਦੇਣੀ ਆ। ਆ ਗਿਆ ਨੰਨਾ, ਛਾ ਗਿਆ ਨੰਨਾ, ਰਹੇਗਾ ਨੰਨਾ ਤੁਹਾਡੇ ਤੁਹਾਡੇ ਵਿਚਾਰਾਂ ਦੇ ਵਿੱਚ ਕੰਮ ਕਰੇਗਾ। ਤੁਹਾਡਾ ਲੋਕ ਆ, ਤੁਹਾਡਾ ਭਰਾ ਵਾ ਛੋਟਾ, ਤੁਸੀਂ ਜਦੋਂ ਮਰਜ਼ੀ ਉਹਨੂੰ ਕੰਨੋਂ ਫੜ ਕੇ ਕੰਮ ਕਰਾ ਸਕਦੇ ਹੋ। ਵੱਡੇ ਲੀਡਰਾਂ ਨੂੰ ਤੁਸੀਂ ਕਿੱਦਾਂ ਫੜੋਗੇ? ਆ ਜਿਹੜੇ ਬੰਦੇ ਪੰਦਰਾਂ ਪੰਦਰਾਂ ਲੱਖ ਰੁਪਏ ਦਾ, ਦਸ ਦਸ ਲੱਖ ਦਾ ਇਲਜ਼ਾਮ ਲਾਉਂਦੇ ਆ, ਉਹ ਬੰਦੇ ਦਰਅਸਲ ਖੁਦ ਵਿਕੇ ਪਏ ਆ। ਮਾਤਾ ਚਿੰਤਪੁਰਨੀ ਸਾਰਾ ਜਾਣਦੀ ਹੈ, ਮਾਤਾ ਚਿੰਤਪੁਰਨੀ ਉਹਨਾਂ ਨੂੰ ਕੋੜ ਪਾਏਗੀ। ਪਲੀਜ਼ ਤੁਸੀਂ ਨੰਨੇ ਨੂੰ ਵੋਟ ਪਾਓ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਔਰ ਝੋਲੀ ਅੱਡ ਕੇ ਤੁਹਾਨੂੰ ਮੈਂ ਕਹਿੰਦਾ, ਮੇਰੀ ਝੋਲੀ ਹੈ, ਨੰਨੇ ਨੂੰ ਜਿਤਾਓ, ਨੰਨੇ ਨੂੰ ਜਿਤਾਓ। ਆ ਗਿਆ ਨੰਨਾ, ਛਾ ਗਿਆ ਨੰਨਾ। ਲੀਡਰੋ, ਹੁਣ ਸੋਚੋ ਤੁਸੀਂ ਕੀ ਕਰਨਾ। ਭੇਜ।